ਬੈਠੇ ਆ, ਬਾਕੀ ਜ਼ਿਲ੍ਹਾ ਪ੍ਰਧਾਨ ਬੈਠੇ ਆ ਔਰ ਬਲਵੰਤ ਜੀ ਜਿਹੜੇ ਮੰਚ ਦਾ ਸੰਚਾਲਨ ਕਰ ਰਹੇ ਆ, ਆਏ ਹੋਏ ਭੈਣੋ, ਭਰਾਓ ਤੇ ਬਜ਼ੁਰਗੋ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਬਾਹਰ ਬੈਠੇ ਆ ਨਾ, ਉਹ ਵੀ ਸਾਡੇ ਆਪਣੇ ਆ, ਇਹ ਸਾਰਿਆਂ ਨੇ ਸਮਝਣਾ। ਇਹ ਠੀਕ ਆ, ਕਈ ਵਾਰ ਸਰਕਾਰ ਕੋਲੋਂ ਹੀ ਮੰਗਣਾ ਹੁੰਦਾ ਜੋ ਮੰਗਣਾ ਹੁੰਦਾ, ਤੇ ਉਸ 'ਚ ਵੀ ਕੋਈ ਐਸੀ ਗੱਲ ਨਹੀਂ ਹੈ, ਉਹ ਵੀ ਸਮਝ ਜਾਣਗੇ। ਜੇ ਕਿਸਾਨ ਸਾਨੂੰ ਵੋਟ ਨਾ ਕਰਦਾ ਹੋਵੇ ਤਾਂ ਦੇਸ਼ 'ਚ ਸਾਡੀਆਂ ਸਰਕਾਰਾਂ ਨਹੀਂ ਬਣ ਸਕਦੀਆਂ। ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਆ। ਕਈ ਵਾਰ ਕੁਝ ਲੋਕ ਗਲਤਫਹਿਮੀਆਂ ਪਾਉਣ ਲੱਗ ਜਾਂਦੇ ਆ, ਉਹਦੇ 'ਚ ਨਹੀਂ ਆਪਾਂ ਜਾਣਾ, ਆਪਾਂ ਆਪਣਾ ਕੰਮ ਕਰਨਾ। ਇਹ ਜਿਹੜੀ ਟੀਮ ਬੈਠੀ ਹੈ ਸਾਰੀ, ਇਸੇ ਨੇ ਚੁਣਾਵ ਜਿਤਾਉਣਾ ਆ। ਬਲਵੰਤ ਜੀ ਕਹਿ ਰਹੇ ਸੀ ਹਰਜੀਤ ਸਿੰਘ ਗਰੇਵਾਲ, ਕੱਲਾ ਗਰੇਵਾਲ ਕੁਝ ਨਹੀਂ ਕਰ ਸਕਦਾ, ਆਪਾਂ ਸਾਰੇ ਮਿਲ ਕੇ ਕਰਾਂਗੇ। ਇਹ ਸਾਡੀ ਚੋਣ ਆ। ਇਹ ਮਹਾਰਾਣੀ ਪ੍ਰਨੀਤ ਕੌਰ ਜੀ ਨਹੀਂ ਲੜ ਰਹੇ, ਇਹ ਨਰਿੰਦਰ ਮੋਦੀ ਜੀ ਲੜ ਰਹੇ ਆ। ਇੱਥੋਂ ਉੱਥੇ ਸਿਰਾਂ ਦੀ ਗਿਣਤੀ ਹੋਣੀ ਆ। ਜੇ ਇੱਥੋਂ ਅਸੀਂ ਜਿਤਾ ਕੇ ਭੇਜਾਂਗੇ ਤਾਂ ਸਾਡੀ ਸਰਕਾਰ ਬਣੂਗੀ, ਨਹੀਂ ਤਾਂ 400 ਪਾਰ ਕਿੱਥੋਂ ਆਉਣਾ? ਇਸ ਲਈ ਇਸ ਸੀਟ ਤੇ ਅਸੀਂ ਇਕੱਲੇ ਇਕੱਲੇ ਨੇ ਇਹ ਸਮਝਣਾ ਕਿ ਚੁਣਾਵ ਅਸੀਂ ਲੜ ਰਹੇ ਹਾਂ। ਔਰ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ ਕਿ ਬਾਹਰ ਰਸਤਾ ਰੋਕਣ ਦੀ ਵੀ ਕੋਸ਼ਿਸ਼ ਹੋ ਰਹੀ ਸੀ, ਫਿਰ ਵੀ ਤੁਸੀਂ ਸਾਰੇ ਆਏ ਹੋ। ਪਰ ਉਹ ਵੀ ਆਪਣੇ ਨੇ, ਉਹਨਾਂ ਨੂੰ ਆਪਾਂ ਸਮਝਾਵਾਂਗੇ, ਉਹਨਾਂ ਨੂੰ ਮਿਲ ਕੇ ਸਮਝਾਵਾਂਗੇ। ਜੋ ਵੀ ਉਹਨਾਂ ਦੀ ਕੋਈ ਗੱਲ ਜਾਇਜ਼ ਹੋਏਗੀ, ਉਹ ਤਾਂ ਪ੍ਰਧਾਨ ਮੰਤਰੀ ਜੀ ਪੂਰੀ ਕਰਨਗੇ। ਵੈਸੇ ਇਹ ਜਿਹੜੀ ਐਮਐਸਪੀ ਆ, ਇਹ 14 ਫਸਲਾਂ ਤੇ ਹਰਿਆਣਾ ਸਰਕਾਰ ਨੇ ਦਿੱਤੀ ਹੋਈ ਹੈ। ਜਦੋਂ ਸਟੇਟ ਦੀ ਗਵਰਨਮੈਂਟ ਦੇ ਸਕਦੀ ਹੈ, ਇੱਥੇ ਭਗਵੰਤ ਮਾਨ ਕਿਉਂ ਨਹੀਂ ਦਿੰਦਾ? ਉਹਨੂੰ ਦੇਣੀ ਚਾਹੀਦੀ ਹੈ। ਔਰ ਉਹ ਸਾਡੀ ਮੈਡਮ ਚੁਟਕੀ ਅਨਮੋਲ ਗਗਨ ਮਾਨ ਜੀ, ਉਹ ਆ ਕੇ ਕਹਿੰਦੀ ਸੀ ਏਦਾਂ ਐਮਐਸਪੀ ਦੇਵਾਂਗੇ, ਕੇਜਰੀਵਾਲ ਜੀ ਨੇ ਕਿਹਾ। ਉਹ ਝੂਠਾ ਕੰਮ ਕਰਦੇ ਆ ਸਾਰਾ। ਮੈਂ ਹਮੇਸ਼ਾ ਕਹਿਣਾ ਹੁੰਦਾ, ਨਾ ਖਾਤਾ ਨਾ ਵਹੀ, ਜੋ ਕੇਜਰੀਵਾਲ ਕਹੇ ਉਹ ਸਹੀ। ਝੂਠ ਹੀ ਝੂਠ ਬੋਲੀ ਜਾਂਦੇ ਆ। ਇਸ ਲਈ ਅਸੀਂ ਉਹੀ ਗੱਲ ਕਰਨੀ ਹੈ ਜਿਹੜੀ ਅਸੀਂ ਕਰ ਸਕਦੇ ਹਾਂ, ਅਸੀਂ ਝੂਠ ਦਾ ਕੰਮ ਨਹੀਂ ਕਰਨਾ। ਔਰ ਇਹ ਪਾਰਟੀ ਕੀ ਹੈ, ਮੈਂ ਤੁਹਾਨੂੰ ਉਹ ਦੱਸਣ ਲੱਗਿਆ। ਸਾਡਾ ਜਿਹੜਾ ਵਿਚਾਰ ਆ ਪਾਰਟੀ ਦਾ, ਅਸੀਂ ਕਹਿੰਦੇ ਹਾਂ ਕਿ ਅਸੀਂ ਵਿਚਾਰਧਾਰਾ ਵਾਲੀ ਪਾਰਟੀ ਆ, ਜਾਂ ਕਮਿਊਨਿਸਟ ਨੇ ਜਾਂ ਅਸੀਂ ਹਾਂ। ਸਾਡਾ ਵਿਚਾਰ ਆ ਜਿਹੜਾ ਆਖਰੀ ਵਿਅਕਤੀ ਹੈ, ਜਿਹਦੇ ਸਿਰ ਤੇ ਛੱਤ ਨਹੀਂ, ਜਿਹਦੇ ਤਨ ਨੂੰ ਕੱਪੜਾ ਨਹੀਂ, ਜਿਹਦੇ ਪੇਟ ਨੂੰ ਰੋਟੀ ਨਹੀਂ, ਜਦੋਂ ਤੱਕ ਉਹਦਾ ਭਲਾ ਨਹੀਂ ਹੋਏਗਾ, ਉਦੋਂ ਤੱਕ ਦੇਸ਼ ਸਮਾਜ ਦਾ ਭਲਾ ਨਹੀਂ ਹੋ ਸਕਦਾ। ਅਸੀਂ ਉਹਨਾਂ ਲੋਕਾਂ ਦਾ ਭਲਾ ਕਰਨ ਲਈ, ਉਹਨਾਂ ਦੇ ਕਲਿਆਣ ਲਈ ਸਾਰੇ ਸਿਰ ਜੋੜ ਕੇ ਬੈਠਦੇ ਹਾਂ। ਇਸੇ ਕਰਕੇ ਸਾਨੂੰ ਸਰਕਾਰਾਂ ਦੀ ਜ਼ਰੂਰਤ ਹੈ, ਇਸੇ ਕਰਕੇ ਸਾਡੇ ਮੈਂਬਰ ਪਾਰਲੀਮੈਂਟ ਦੀ ਜ਼ਰੂਰਤ ਹੈ, ਇਸੇ ਕਰਕੇ ਬਾਕੀ ਸਭ ਦੀ ਜ਼ਰੂਰਤ ਰਹਿੰਦੀ ਹੈ। ਪ੍ਰਦੇਸ਼ 'ਚ ਮੁੱਖ ਮੰਤਰੀ ਬਣਨ, ਦੇਸ਼ 'ਚ ਪ੍ਰਧਾਨ ਮੰਤਰੀ ਬਣਨ।
ਇਹ ਉਹੀ ਵਿਚਾਰ ਆ ਜਿਹੜਾ ਗੁਰੂ ਨਾਨਕ ਦੇਵ ਦਾ ਵਿਚਾਰ। ਗੁਰੂ ਨਾਨਕ ਦੇਵ ਨੇ ਜਦੋਂ ਮਾਈ ਭਾਗੋ ਸਰਮਾਏਦਾਰ ਸੀ, ਗਰੀਬਾਂ ਦਾ ਖੂਨ ਚੂਸਦਾ ਸੀ, ਉਹ ਆਇਆ ਕਿ ਗੁਰੂ ਜੀ, ਮੇਰਾ ਭੋਜਨ ਕਰੋ। ਦੂਜੇ ਪਾਸੇ ਕਿਰਤੀ ਕਾਮਾ ਮਜ਼ਦੂਰ ਭਾਈ ਲਾਲੋ ਆਇਆ, ਕਹਿੰਦਾ, ਗੁਰੂ ਜੀ, ਮੇਰਾ ਭੋਜਨ ਕਰੋ। ਤਾਂ ਉਹਨਾਂ ਨੇ ਕਿਰਤੀ ਕਾਮੇ ਮਜ਼ਦੂਰ ਭਾਈ ਲਾਲੋ ਦਾ ਸਤਿਕਾਰ ਕੀਤਾ। ਇਸੇ ਕਰਕੇ ਨਰ ਤੋਂ ਨਰਾਇਣ ਹੋ ਗਏ। ਭਾਰਤੀ ਜਨਤਾ ਪਾਰਟੀ ਵੀ ਉਸੇ ਵਿਚਾਰਧਾਰਾ ਨੂੰ ਲੈ ਕੇ ਚੱਲਦੀ ਹੈ। ਤੁਸੀਂ ਸਾਰੇ ਉਸ ਵਿਚਾਰਧਾਰਾ ਨੂੰ ਲੈ ਕੇ ਚੱਲ ਰਹੇ ਹੋ ਜੋ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ। ਇਸ ਲਈ ਅਸੀਂ ਸਾਡੇ ਮੈਂਬਰ ਪਾਰਲੀਮੈਂਟ ਨੂੰ ਵੀ ਜਿਤਾਉਣਾ, ਦੇਸ਼ ਦੀ ਸਰਕਾਰ ਵੀ ਬਣਾਉਣੀ ਆ, ਪ੍ਰਧਾਨ ਮੰਤਰੀ ਵੀ ਆਪਣਾ ਬਣਾਉਣਾ, ਪਰ ਇਹਨਾਂ ਲੋਕਾਂ ਦਾ ਭਲਾ ਕਰਨਾ। ਆ ਜਿਹੜੇ ਬਾਹਰ ਬੈਠੇ ਆ, ਇਹਨਾਂ ਦਾ ਵੀ ਕਰਨਾ, ਇਹ ਵੀ ਆਪਣੇ ਹੀ ਨੇ। ਔਰ ਦੂਸਰੇ ਪਾਸੇ ਕੜਵਾਹਟ ਵਾਲੀ ਗੱਲ ਕੋਈ ਨਹੀਂ ਕਰਨੀ। ਆਪਾਂ ਬੂਥਾਂ ਤੇ ਬੈਠਣਾ ਔਰ ਵੋਟਾਂ ਭੁਗਤਾਉਣੀਆਂ ਨੇ। ਇਹ ਜਦੋਂ ਤੱਕ ਇਹ ਟੀਮ ਟੋਲੀ ਜਿਹੜੀ ਆ, ਇਹ ਆਪਦਾ ਕੰਮ ਨਹੀਂ ਕਰੇਗੀ, ਆਪਣੀ ਜ਼ਿੰਮੇਵਾਰੀ ਨਹੀਂ ਸਮਝੇਗੀ, ਉਦੋਂ ਤੱਕ ਅਸੀਂ ਅੱਗੇ ਨਹੀਂ ਵਧ ਸਕਦੇ। ਇਸ ਕਰਕੇ ਆਪਾਂ ਕਮਲ ਦੇ ਨਿਸ਼ਾਨ ਤੇ ਮੋਹਰਾਂ ਲਵਾਉਣੀਆਂ ਨੇ ਔਰ ਸਾਰਿਆਂ ਨੇ ਸਾਰਿਆਂ ਨੂੰ ਜਾ ਕੇ ਮਿਲਣਾ, ਆਪਦੇ ਆਪਦੇ ਬੂਥ ਤੇ ਸੰਪਰਕ ਕਰਨਾ, ਉਹ ਟੋਲੀਆਂ ਨੇ ਕੰਮ ਕਰਨਾ। ਜਿਹੜਾ ਕਈ ਲੋਕ ਕਹਿੰਦੇ ਆ ਤੇ ਆਮ ਆਦਮੀ ਪਾਰਟੀ ਤੇ ਅੱਜ ਕੱਲ੍ਹ ਤਾਂ ਅਕਾਲੀ ਦਲ ਵੀ ਬੋਲਣ ਲੱਗ ਗਿਆ ਕਿ ਵੀ ਅਸੀਂ ਕਹਿੰਦੇ ਆ ਕਿ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਉਹ ਮੈਂ ਕਿਹਾ, ਅਸੀਂ ਤਾਂ ਪਿੰਡਾਂ 'ਚ ਹੀ ਰਹਿੰਦੇ ਹਾਂ, ਸਾਨੂੰ ਵੜਨ ਕਿੱਥੇ ਨਹੀਂ ਦੇਣਾ? ਆ ਸਾਰੇ ਪਿੰਡਾਂ ਦੇ ਤਾਂ ਬੈਠੇ ਆ। ਇਸ ਕਰਕੇ ਐਸੀਆਂ ਗੱਲਾਂ ਕਰਦੇ ਨੇ ਜਿਹੜੀਆਂ ਗੱਲਾਂ ਕਰਨ ਵਾਲੀਆਂ ਨਹੀਂ ਹੈ। ਇਹ ਇਹਨਾਂ ਪੋਲੀਟੀਕਲ ਪਾਰਟੀਆਂ ਦਾ ਕੰਮ ਆ ਜਿਹੜੀਆਂ ਪੰਜਾਬ ਨੂੰ ਛੋਟਾ ਕਰਨਾ ਚਾਹੁੰਦੀਆਂ ਨੇ, ਪੰਜਾਬ ਦਾ ਵਿਕਾਸ ਨਹੀਂ ਚਾਹੁੰਦੀਆਂ, ਪੰਜਾਬ ਦੀ ਭਾਈਚਾਰਕ ਸਾਂਝ ਨਹੀਂ ਚਾਹੁੰਦੀਆਂ ਔਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਹੀਂ ਚਾਹੁੰਦੀਆਂ। ਤੇ ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ, ਪੰਜਾਬ ਸ਼ਾਂਤੀ, ਪੰਜਾਬ ਦਾ ਵਿਕਾਸ, ਉਸ ਦੇ ਲਈ ਆ ਬੈਠੇ ਆ ਸਾਰੇ ਔਰ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਜੇ ਇੱਥੇ ਸ਼ਾਂਤੀ ਨਹੀਂ ਹੋਏਗੀ ਤਾਂ ਰੁਜ਼ਗਾਰ ਕਿੱਥੋਂ ਆਏਗਾ? ਤੁਸੀਂ ਦੇਖਿਆ ਕਿ ਕਈ ਵਾਰ ਗੱਲ ਚੱਲਦੀ ਆ, ਜਦੋਂ ਕਿਤੇ ਕਤਲੋਗਾਰਤ ਹੁੰਦੀ ਆ, ਕੋਈ ਗੈਂਗਸਟਰ ਕੁਝ ਕਰਦਾ, ਤਾਂ ਉਦੋਂ ਕੀ ਕਹਿੰਦੇ ਆ ਕਿ ਯੋਗੀ ਚਾਹੀਦਾ। ਬਈ ਯੋਗੀ ਤਾਂ ਤਾਂ ਹੀ ਆਊ ਜੇ ਮੋਦੀ ਨੂੰ ਲਿਆਉਂਗੇ। ਇਸ ਕਰਕੇ ਦੇਸ਼ ਦੇ ਵਿੱਚ ਮੋਦੀ ਦਾ ਆਉਣਾ ਜ਼ਰੂਰੀ ਆ, ਇੱਥੋਂ ਮਹਾਰਾਣੀ ਪ੍ਰਨੀਤ ਕੌਰ ਦਾ ਜਿੱਤਣਾ ਜ਼ਰੂਰੀ ਆ, ਉਸ ਦੇ ਲਈ ਅਸੀਂ ਕੰਮ ਕਰਨਾ। ਅੱਜ ਬਹੁਤ ਲੰਬੇ ਚੌੜੇ ਭਾਸ਼ਣਾਂ ਵਾਲੀ ਗੱਲ ਨਹੀਂ ਹੈ। ਮੈਂ ਤਾਂ ਇਸ ਤੋਂ ਬਾਅਦ ਵੀ ਅੱਗੇ ਜਾਣਾ, ਲਹਿਰੇ ਸੰਮੇਲਨ ਇਦਾਂ ਦਾ ਹੀ ਚੱਲ ਰਿਹਾ ਤੇ ਮੈਂ ਇਸ ਕਰਕੇ ਰਿਕੁਐਸਟ ਕੀਤੀ ਸੀ ਕਿ ਮੈਨੂੰ ਥੋੜਾ ਜਲਦੀ ਸਮਾਂ ਦੇ ਦਿਓ। ਤੇ ਬਾਕੀ ਮੈਂ ਇਹ ਕਹਿਣਾ ਕਿ ਉਲਟਾ ਅਸੀਂ ਉਹਨਾਂ ਜਾ ਕੇ ਬੈਠੀਏ ਕਿ ਭਾਈ ਦੱਸੋ ਕੀ ਮੰਗ ਆ, ਅਸੀਂ ਵੀ ਗੱਲ ਕਰਦੇ ਹਾਂ ਤੁਹਾਡੀ। ਮੈਂ ਇਹ ਕਹਿਣਾ ਕਿ ਸਾਡੇ ਤਿੰਨ ਤਿੰਨ ਮੰਤਰੀ ਆਏ ਨੇ, ਉਹਨਾਂ ਨੇ ਕਿਹਾ, ਉਹ ਅਰਜੁਨ ਮੁੰਡਾ ਜੀ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਨੇ ਕਿਹਾ ਭਾਈ ਅਸੀਂ ਪੰਜ ਫਸਲਾਂ ਤੇ ਇਹਨਾਂ ਨੂੰ ਕਹਿਤਾ, ਹੋਰ ਵੀ ਜਿਹੜੀਆਂ ਬੀਜਣੀਆਂ ਹੋਣ ਸਾਡੇ ਕੋਲ ਆ ਜਾਣ, ਉਹਦੇ ਵੀ ਐਗਰੀਮੈਂਟ ਕਰਾਂਗੇ। ਹੋਰ ਇਸ ਤੋਂ ਜ਼ਿਆਦਾ ਕੀ ਹੋ ਸਕਦਾ, ਜਿਹੜੀ ਐਮਐਸਪੀ ਦੀ ਗੱਲ ਕਰਦੇ ਆ। ਔਰ ਸਾਡੀ ਸਰਕਾਰ ਜੋ ਹੋ ਸਕਦਾ ਉਹ ਕਰਨ ਵਾਸਤੇ ਤਿਆਰ ਹੈ। ਕਿਸਾਨ ਦੇ ਹਿਤੈਸ਼ੀ ਸਰਕਾਰ ਹੈ, ਸਾਡੇ ਪ੍ਰਧਾਨ ਮੰਤਰੀ ਕਿਸਾਨ ਦੇ ਹਿਤੈਸ਼ੀ ਪ੍ਰਧਾਨ ਮੰਤਰੀ ਨੇ। ਇਹ ਗੱਲ ਅਸੀਂ ਨੀਚੇ ਤੱਕ ਲੈ ਕੇ ਜਾਣੀ ਆ ਆਮ ਜਨਤਾ 'ਚ। ਔਰ ਜਿਸ ਦਿਨ ਕਹਿਣਗੇ ਇਹਨਾਂ ਦੀ ਫੇਰ ਮੀਟਿੰਗ ਰਖਵਾ ਦਿਆਂਗੇ, ਕੋਈ ਗੱਲ ਨਹੀਂ ਹੈ, ਚਾਹੇ ਇਲੈਕਸ਼ਨ ਚੱਲ ਰਹੀ ਹੈ, ਕੁਝ ਹੋ ਨਹੀਂ ਸਕਦਾ ਇਸ ਵੇਲੇ, ਪਰ ਮੀਟਿੰਗ ਫਿਰ ਵੀ ਹੋ ਸਕਦੀ ਹੈ। ਇਹ ਘੱਟ ਤੋਂ ਘੱਟ ਮੇਰਾ ਖਿਆਲ ਆ ਜਿੰਨੀ ਕਿਸਾਨਾਂ ਦੀ ਹਮਾਇਤ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤੀ ਮੁੱਖ ਮੰਤਰੀ ਰਹਿੰਦੇ ਹੋਏ, ਓਨੀ ਕਦੇ ਕਿਸੇ ਨੇ ਨਹੀਂ ਕੀਤੀ। ਤੁਸੀਂ ਦੇਖਿਆ ਦਿੱਲੀ ਪਹੁੰਚ ਸਕਦੇ ਆ, ਸਰਕਾਰ ਦੇ ਖਿਲਾਫ ਜਾ ਕੇ ਪਹੁੰਚ ਸਕਦੇ ਆ? ਨਹੀਂ ਪਹੁੰਚੇ। ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਸੀ ਕਿ ਦਿੱਲੀ ਪਹੁੰਚੋ, ਆਰਾਮ ਨਾਲ ਪਹੁੰਚੋ। ਇਸ ਕਰਕੇ ਮੈਂ ਇਹ ਸਮਝਦਾ ਕਿ ਉਹਨਾਂ ਦੀ ਮੁਰਦਾਬਾਦ ਕਰਨਾ, ਉਹ ਤਾਂ ਆਪਣੇ ਆਪ ਦੀ ਮੁਰਦਾਬਾਦ ਕਰਨ ਵਾਲੀ ਗੱਲ ਆ, ਉਹ ਤਾਂ ਕਿਸਾਨ ਹਿਤੈਸ਼ੀ ਨੇ ਬਈ। ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਜਿਤਾ ਕੇ ਭੇਜੋ, ਇਹ ਤੁਹਾਡੀਆਂ ਸਾਰੀਆਂ ਮੰਗਾਂ ਕਿਸਾਨਾਂ ਦੀਆਂ ਵੀ ਜਿਹੜੀਆਂ ਨੇ ਲੈ ਕੇ ਜਾਣਗੇ ਅੱਗੇ, ਕਿਉਂ ਨਹੀਂ ਜਾਣਗੇ, ਕਰਨਗੇ। ਇਸ ਲਈ ਮੇਰੀ ਇਹੀ ਪ੍ਰਾਰਥਨਾ ਹੈਗੀ ਆ, ਅਸੀਂ ਇਸੇ ਚੀਜ਼ ਨੂੰ ਲੈ ਕੇ ਸਾਰਿਆਂ ਨੇ ਮਿਲ ਜੁਲ ਕੇ ਅੱਗੇ ਵਧਣਾ। ਮੈਂ ਤਾਂ ਫਿਰ ਵੀ ਆਉਂਦੇ ਰਹਾਂਗੇ, ਮਿਲਦੇ ਰਹਾਂਗੇ, ਜਗ੍ਹਾ ਜਗ੍ਹਾ ਮਹਾਰਾਣੀ ਦੇ ਪ੍ਰੋਗਰਾਮ ਕਰਵਾਓ ਔਰ ਸਾਰਿਆਂ ਦੇ ਵਿੱਚ ਜਾ ਕੇ ਇਹ ਸਾਡੇ ਉਮੀਦਵਾਰ ਦੇ, ਮਹਾਰਾਣੀ ਪ੍ਰਨੀਤ ਕੌਰ ਦੇ, ਨਰਿੰਦਰ ਮੋਦੀ ਜੀ ਦੇ ਤੁਸੀਂ ਪ੍ਰਤੀਨਿਧੀ ਹੋ ਹਰ ਬੂਥ ਤੇ, ਨੀਚੇ ਜ਼ਮੀਨੀ ਲੈਵਲ ਤੇ। ਇਹੀ ਸੋਚ ਕੇ ਕੰਮ ਕਰਨਾ ਕਿ ਅਸੀਂ ਚੋਣ ਲੜ ਰਹੇ ਹਾਂ ਤੇ ਨਿਸ਼ਚਿਤ ਆਪਣੀ ਜਿੱਤ ਹੋਊਗੀ, ਇਹ ਵੀ ਪੱਕੀ ਗੱਲ ਹੈ। ਹੁਣ ਆਖਰ 'ਚ ਫੇਰ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।